ਸਤਿਗੁਰ ਕੀ ਸੇਵਾ ਸਫਲ ਹੈ ਜੇ ਕੋ ਕਰੇ ਚਿਤ ਲਾਏ। ਜੀ ਹਾਂ, ਸ਼੍ਰੀ ਹਰਿਮੰਦਰ ਸਾਹਿਬ ਦੁਨੀਆ ਭਰ 'ਚ ਵਿਸ਼ਵ ਪ੍ਰਸਿੱਧ ਹੈ। ਲੋਕ ਲੱਖਾਂ ਦੀ ਗਿਣਤੀ ਦੇ ਵਿੱਚ ਇੱਥੇ ਪਹੁੰਚਦੇ ਨੇ ਅਤੇ ਉਹਨਾਂ ਦੀ ਰੱਖ ਰਖਾਵ ਲਈ, ਉਹਨਾਂ ਦੀ ਸੇਵਾ ਲਈ ਹਰ ਕੋਈ ਅੱਗੇ ਹੋ ਕੇ ਕੰਮ ਕਰਦਾ ਹੈ। ਕੋਈ ਪਾਣੀ ਦੀ ਸੇਵਾ ਕਰਦਾ ਹੈ, ਕੋਈ ਸਫਾਈ ਦੀ ਸੇਵਾ ਕਰਦਾ ਹੈ, ਕੋਈ ਜੋੜਿਆਂ ਦੀ ਸੇਵਾ ਕਰਦਾ ਹੈ, ਆਪਣੇ ਆਪਣੇ ਤਰੀਕੇ ਦੇ ਨਾਲ ਸੇਵਾ ਨਿਭਾਉਂਦਾ ਹੈ। ਇੱਥੇ ਇੱਕ ਤੁਹਾਨੂੰ ਅਲੱਗ ਤਰ੍ਹਾਂ ਦੀ ਸੇਵਾ ਦਾ ਅੱਜ ਦਰਸ਼ਨ ਕਰਾਵਾਂਗੇ। ਇੱਕ ਵੈਦ ਨੇ, ਵੈਦ ਰਤਨ ਸਿੰਘ, ਵੈਦ ਰਤਨ ਸਿੰਘ ਜੀ ਨੇ ਇੱਕ ਬੇੜਾ ਚੁੱਕਿਆ ਹੋਇਆ ਹੈ ਕਿ ਇੱਥੇ ਜਿਹੜੀ ਸੰਗਤ ਪਹੁੰਚਦੀ ਹੈ, ਦੂਰ ਦੁਰਾਡੇ ਤੋਂ ਇੱਥੇ ਆਉਂਦੀ ਹੈ, ਉਹਨਾਂ ਨੂੰ ਉਹਨਾਂ ਦੇ ਸੇਵਾ ਕੀਤੀ ਜਾਵੇ, ਉਹਨਾਂ ਨੂੰ ਕਿਸੇ ਤਰ੍ਹਾਂ ਦੀ ਕੋਈ ਪ੍ਰੋਬਲਮ ਹੈ, ਉਹਨਾਂ ਦਾ ਇਲਾਜ ਜਿਹੜਾ ਫ੍ਰੀ ਕੀਤਾ ਜਾਵੇ। ਸੋ ਵੈਦ ਰਤਨ ਸਿੰਘ ਅੱਜ ਇੱਥੇ ਬੈਠੇ ਹੋਏ ਨੇ, ਸ਼੍ਰੀ ਹਰਿਮੰਦਰ ਸਾਹਿਬ ਦੇ ਬਾਹਰ ਗਲਿਆਰੇ ਦੇ ਵਿੱਚ ਬਿਲ ਬੈਠੇ ਰਹਿੰਦੇ ਨੇ ਔਰ ਇੱਥੇ ਸੰਗਤ ਜਿਹੜੀ ਉਹਨਾਂ ਕੋਲ ਪਹੁੰਚਦੀ ਹੈ, ਕਿਸੇ ਤਰ੍ਹਾਂ ਨਾਲ ਉਹ ਦਰਦ ਨਾਲ ਪ੍ਰਭਾਵਿਤ ਹੈ ਕਿਸੇ, ਉਹ ਉਹਨਾਂ ਦੀ ਸੇਵਾ ਕਰਦੇ ਨੇ, ਉਹਨਾਂ ਦੀ ਮਾਲਿਸ਼ ਕਰਦੇ ਨੇ। ਸਪੈਸ਼ਲ ਤਰ੍ਹਾਂ ਦਾ ਤੇਲ ਵੀ ਉਹਨਾਂ ਵੱਲੋਂ ਬਣਾਇਆ ਗਿਆ ਹੈ। ਅਸੀਂ ਰਤਨ ਸਿੰਘ ਜੀ ਨਾਲ ਗੱਲ ਵੀ ਕਰਾਂਗੇ। ਰਤਨ ਸਿੰਘ ਜੀ, ਵੈਦ ਜੀ, ਤੁਹਾਡਾ ਸਵਾਗਤ ਹੈ ਸਾਡੇ dainiksavera ਦੇ ਵਿੱਚ। ਇਹ ਸੇਵਾ ਤੁਸੀਂ ਕਰ ਰਹੇ ਹੋ ਕਾਫੀ ਦੇਰ ਤੋਂ, ਮੈਂ ਦੇਖਦਾ ਪਿਆ ਕਿ ਤੁਸੀਂ ਅੰਮ੍ਰਿਤਸਰ ਦੇ ਗੋਲਡਨ ਟੈਂਪਲ ਦੇ ਬਿਲਕੁਲ ਬਾਹਰ ਗਲਿਆਰੇ ਦੇ ਵਿੱਚ ਇਹ ਸੇਵਾ ਨਿਭਾ ਰਹੇ ਹੋ। ਇਹ ਸੇਵਾ ਤੁਸੀਂ ਫ੍ਰੀ ਕਰਦੇ ਹੋ?
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਇਹ ਸੇਵਾ ਦੇ ਸਾਹਿਬ ਗੁਰੂ ਰਾਮਦਾਸ ਸਾਹਿਬ ਉਹਨਾਂ ਦੀ ਕਿਰਪਾ ਦੁਆਰਾ ਹੀ ਹੋ ਰਹੀ ਹੈ। ਔਰ ਮਲਣਾ ਜਿਹੜਾ ਹੈ, ਸਭ ਨੂੰ ਜਿੰਨੇ ਵੀ ਗੁਰਸਿੱਖ ਹਨ, ਜਿੰਨੇ ਮਹਾਰਾਜ ਦੇ ਸੇਵਾਦਾਰ ਨੇ, ਗੁਰੂ ਰਾਮਦਾਸ ਸਾਹਿਬ ਦੇ ਜੋੜਿਆਂ ਦੇ, ਛੱਪੜ ਝਾੜਨ ਦੇ, ਸਫਾਈ ਸੇਵਾ ਕਰਨ ਦੇ, ਲੰਗਰ ਦੇ ਸੇਵਾਦਾਰ, ਕਰੀਬ ਇੱਕ ਲੱਖ ਸੇਵਾਦਾਰ ਮਹਾਰਾਜ ਇਸ ਤੋਂ ਵੀ ਜ਼ਿਆਦਾ ਹਨ। ਉਹਨਾਂ ਵਾਸਤੇ, ਸਾਰਿਆਂ ਵਾਸਤੇ ਇਹ ਵਿਦਆਊਟ ਮਨੀ ਸੇਵਾ ਹੈ ਮਲਣ ਦੀ ਜੀ। ਉਸ ਤੋਂ ਬਾਅਦ ਇੱਥੇ ਸਾਰੇ ਵਿਦਆਊਟ ਜਿਹੜੇ ਆਪਣੀ ਕੰਟਰੀ ਤੋਂ ਬਗੈਰ ਵੀ America, London, Canada, Australia, German, Italy, ਇਸ ਤਰ੍ਹਾਂ ਕਰਕੇ ਕਾਫੀ ਦੇਸ਼ਾਂ ਤੋਂ ਲੋਕ ਆਉਂਦੇ ਨੇ, ਉਹ ਰਾਹਤ ਪ੍ਰਾਪਤ ਕਰਦੇ ਹਨ। ਔਰ ਇਹ ਜਿਹੜੀ ਸੇਵਾ ਹੈ ਗੁਰੂ ਰਾਮਦਾਸ ਸਾਹਿਬ ਦੀ ਕਿਰਪਾ ਦੇ ਨਾਲ ਇਹ ਚੱਲਦੀ ਰਹੇਗੀ। ਦਾਸ ਦੀ ਇਸ ਵੇਲੇ ਉਮਰ ਜਿਹੜੀ ਉਣਹੱਤਰ ਸਾਲ ਦੀ ਹੋ ਜਾਣੀ ਹੈ। ਉਸ ਤੋਂ ਬਾਅਦ ਦਾਸ ਦਾ ਲੜਕਾ ਜਿਹੜਾ ਕਿ ਅਤਿੰਦਰਪਾਲ ਸਿੰਘ ਹੈ, ਇਹ ਜਿਹੜੀ ਲੋਕਾਂ ਦੀ ਸੇਵਾ, ਜਿਹੜੀ ਸੰਗਤ ਦੀ ਸੇਵਾ ਜਿਹੜੀ ਹੈ, ਇਹ ਇਸ ਤਰ੍ਹਾਂ ਹੀ ਮੇਰਾ ਮਨਸ਼ਾ ਹੈ ਕਿ ਇਸ ਤਰ੍ਹਾਂ ਹੀ ਜਾਰੀ ਹੋਵੇ ਜੀ।
ਵੈਦ ਜੀ, ਇੱਕ ਚੀਜ਼ ਹੈਗੀ ਹੈ ਕਿ ਇਹ ਦੇਖੋ, ਸੇਵਾ ਤੁਸੀਂ ਕਰਦੇ ਪਏ ਹੋ, ਬਹੁਤ ਵਧੀਆ ਗੱਲ ਹੈ, ਬੜੀ ਕਿਰਪਾ ਪ੍ਰਭੂ ਦੀ, ਮਾਲਕ ਨੇ ਤੁਹਾਡੇ ਤੇ ਕਿਰਪਾ ਕੀਤੀ ਹੈ, ਤੁਹਾਡੇ ਕੋਲ ਸੇਵਾ ਬਖਸ਼ੀ ਹੋਈ ਤੁਹਾਨੂੰ। ਪਰ ਇਹ ਜਿਹੜਾ ਤੇਲ ਤੁਸੀਂ ਤਿਆਰ ਕਰਦੇ ਹੋ, ਜੜੀ ਬੂਟੀਆਂ ਵਾਲਾ ਤੇਲ ਹੈ, ਇਹ ਇਹ ਤੇ ਵੀ ਪੈਸੇ ਲੱਗਦੇ ਨੇ, ਇਹਦੇ ਤੇ ਅਹ, ਅਹ, ਜਿਹੜਾ ਸਮਾਨ ਪੈਂਦਾ ਇਹਦੇ ਵਿੱਚ ਉਹ ਪੈਸਿਆਂ ਨਾਲ ਆਉਂਦਾ ਹੈ। ਉਹ ਫਿਰ ਤੁਹਾਨੂੰ ਉਹਦੇ ਲਈ ਤੁਸੀਂ ਕੀ ਸੋਚਦੇ ਹੋ, ਕਿਸੇ ਕੋਲ ਕਿਸ ਤਰ੍ਹਾਂ ਤੁਸੀਂ ਉਹਦਾ ਅਹ, ਗੁਜ਼ਾਰਾ ਕਰਦੇ ਹੋ, ਕਿਸ ਤਰ੍ਹਾਂ ਲਿਆਉਂਦੇ ਹੋ, ਕਿਸ ਤਰ੍ਹਾਂ ਇੰਤਜ਼ਾਮ ਕਰਦੇ ਹੋ?
ਬੇਨਤੀ ਹੈ ਕਿ ਇਹਦੇ ਵਿੱਚ ਮਾਫ ਕਰਨਾ ਮੈਨੂੰ, ਇਹਦੇ ਵਿੱਚ ਜਿਹੜਾ ਤੇਲ ਲੱਗਾ ਹੈ, ਜਿਹੜਾ ਆਮ ਤੇਲ ਹੈ, ਇੱਕ ਸੌ ਰੁਪਏ ਦੀ ਸ਼ੀਸ਼ੀ ਦਸ ਵੇਚਦਾ। ਇਸ ਤੋਂ ਬਾਅਦ ਪੈਰਾਲਾਈਜ਼ ਦਾ ਤੇਲ ਹੈ ਜਿਹੜਾ ਜਿਹਦੇ ਉੱਤੇ ਸਪੈਸ਼ਲ ਲਿਖਿਆ ਹੈ, ਜਿਹੜਾ ਡੈੱਡ ਗੋਡਿਆਂ ਵਾਸਤੇ, ਪੈਰਾਲਾਈਜ਼ ਵਾਸਤੇ, ਕੋਈ ਅੰਗ ਪੈਰ ਮਰਿਆ ਹੋਵੇ ਉਹਦੇ ਵਾਸਤੇ। ਉਹਦੇ ਵਿੱਚ ਸਤਾਰਾਂ ਬੂਟੀਆਂ। ਸਭ ਤੋਂ ਪਹਿਲਾਂ ਤਾਂ ਉਹਦੇ ਤੇ ਤੇਲ ਜਿਹੜਾ ਆਪ ਕਢਾਇਆ ਜਾਂਦਾ ਕਲੌਂਜੀ ਦਾ, ਔਰ ਕਿਸੇ ਦੇ ਬਾਹਰ ਨਹੀਂ ਕਿਤੇ ਬੈਠ ਕੇ ਆਪ ਕਲੌਂਜੀ ਦਾ ਤੇਲ ਕਢਾਇਆ ਜਾਂਦਾ। ਪਿਓਰ ਕਲੌਂਜੀ ਦਾ ਤੇਲ ਕਰੀਬ ਤਿੰਨ ਹਜ਼ਾਰ ਰੁਪਏ ਕਿਲੋ ਹੈ ਔਰ ਉਹਦੇ ਵਿੱਚ ਸਤਾਰਾਂ ਬੂਟੀਆਂ ਨੇ। ਇੱਥੋਂ ਤੱਕ ਕਿ ਉਹਦੇ ਵਿੱਚ ਕੇਸਰ, ਅਕਰਕਰਾ ਔਰ ਇਸ ਤਰ੍ਹਾਂ ਦੀਆਂ ਕੋਸਟਲੀ ਕੋਸਟਲੀ ਦਵਾਈਆਂ, ਅਮਰਵੇਲ, ਕੈਟਰਸ, ਅਲਵੇਰਾ, ਸਤਾਰਾਂ ਜੜੀਆਂ ਬੂਟੀਆਂ ਹਨ ਜਿਹੜੀਆਂ ਬਹੁਤ ਬਹੁਤ ਕੋਸਟਲੀ ਹਨ। ਜੈਸੇ ਕਿ ਕੇਸਰ ਜਿਹੜਾ ਕਰੀਬ ਇੱਕ ਲੱਖ ਅੱਸੀ ਹਜ਼ਾਰ ਰੁਪਏ ਕਿਲੋ ਹੈ, ਇੱਕ ਸੌ ਅੱਸੀ ਰੁਪਏ ਗ੍ਰਾਮ ਹੈ, ਔਰ ਅਕਰਕਰਾ ਪੈਂਹਠ ਸੌ ਗ੍ਰਾਮ ਹੈ, ਪੈਂਹਠ ਸੌ ਰੁਪਏ ਕਿਲੋ ਹੈ। ਇਸ ਤਰ੍ਹਾਂ ਸਾਰੀਆਂ ਦਵਾਈਆਂ ਬੜੀਆਂ ਕੀਮਤੀ ਹਨ। ਮੇਰੀ ਮਨਸ਼ਾ ਸਿਰਫ ਇਹੋ ਹੀ ਹੈ ਕਿ ਆ ਕੇ ਗੁਰੂ ਸਾਹਿਬ ਦੇ ਮੈਂ ਦਰ ਤੇ ਬੈਠਾ ਹਾਂ ਤੇ ਸਾਰੀ ਸੰਸਾਰ ਦੇ ਜਿਹੜੇ ਲੋਕ ਹੈ, ਵਰਲਡ ਦੇ ਲੋਕ ਆ ਕੇ ਉਹ ਸੇਵਾ ਪ੍ਰਾਪਤ ਕਰਨ ਔਰ ਦੁੱਖਾਂ ਤੋਂ ਰਹਿਤ ਹੋਵਣ ਜੀ।
ਜੀ ਜੀ ਬਿਲਕੁਲ, ਬਹੁਤ ਵਧੀਆ ਗੱਲ ਹੈ ਜੀ। ਦੁੱਖ ਤੋਂ ਦੂਰ ਹੋਣ, ਤੁਹਾਡੀ ਸੇਵਾ ਪ੍ਰਭੂ ਨੇ ਤੁਹਾਡੇ ਨਸੀਬ 'ਚ ਪਾਈ ਹੋਈ ਹੈ ਵਾਲੀ ਸੇਵਾ। ਗੁਰੂ ਰਾਮਦਾਸ ਦੇ ਦਰ ਤੇ ਤੁਸੀਂ ਬੈਠੇ ਹੋਏ ਹੋ। ਤੋ ਦੇਖੋ, ਇਹ ਜਗ੍ਹਾ ਜਿਹੜੀ ਹੈ, ਇੱਥੇ ਵੀਵੀਆਈਪੀ ਵੀ ਆਉਂਦੇ ਨੇ ਹਰ ਰੋਜ਼, ਕੋਈ ਦੂਰੋਂ ਦੁਰਾਡਿਓਂ ਤੇ ਸੰਗਤ ਤੇ ਆਂਦੀ ਆਂਦੀ ਹੈ, ਉਹਦੇ ਨਾਲ ਵੀਵੀਆਈਪੀ ਵੀ ਆਉਂਦੇ ਨਤਮਸਤਕ ਹੋਣ ਲਈ, ਦੇਸ਼ ਤੋਂ ਵੀ ਆਉਂਦੇ, ਵਿਦੇਸ਼ ਤੋਂ ਵੀ ਆਉਂਦੇ। ਉਦੋਂ ਥੋੜਾ ਜਿਹਾ ਸਿਕਿਉਰਿਟੀ ਨੂੰ ਲੈ ਕੇ ਨਹੀਂ ਆਉਂਦਾ? ਤੁਸੀਂ ਇੱਥੇ ਬੈਠੇ ਹੁੰਦੇ ਹੋ ਜਦੋਂ ਪੁਲਿਸ ਵੀ ਥੋੜਾ ਜਿਹਾ ਤੁਹਾਨੂੰ ਪਰੇਸ਼ਾਨ ਵੀ ਕਰਦੀ ਹੋਏਗੀ, ਅੱਗੇ ਹੋ ਜਾਓ, ਪਿੱਛੇ ਹੋ ਜਾਓ।
ਨਹੀਂ ਜੀ, ਪੁਲਿਸ ਬਹੁਤ ਹੀ ਅੱਛੀ ਹੈ। ਇਹ ਲੋਕਾਂ ਦਾ ਵੈਸੇ ਵੀ ਇੱਕ ਵਿਚਾਰ ਬਣ ਗਿਆ, ਉਹ ਜਿੰਨੀ ਮੇਰੀ ਮਦਦ ਕਰਦੀ ਹੈ, ਮੈਂ ਨਾ ਸ਼ਾਇਦ ਨਹੀਂ। ਮੈਂ ਆਪ ਨੂੰ ਇੱਕ ਘਟਨਾ ਸੁਣਾਉਣਾ ਕਿ ਗੋਇੰਦਵਾਲ ਸਾਹਿਬ ਵਿਖੇ ਇਹ ਮੁਲਾਜ਼ਮ ਦਾ ਆਂਦਾ, ਇੱਕ ਜਿਹੜਾ ਲਾਂਗਰੀ ਸੀ, ਜਿਹੜਾ ਜ਼ਿਆਦਾ ਮਹਿਰਾ ਸਿੰਘ ਸੀ, ਉਹ ਸਾਰਾ ਹੀ ਗਲਿਆ ਸੀ। ਇੱਕ ਬੰਦੇ ਨੂੰ ਠੀਕ ਕਰਨ ਦੇ ਨਾਲ ਹੀ ਉਹਨਾਂ ਨੇ ਪਤਾ ਨਹੀਂ ਕਿੰਨੀ ਕੁ ਮੇਰੀ ਹਿਫਾਜ਼ਤ ਕੀਤੀ ਹੈ। ਬਾਰਾਂ ਪਿੰਡਾਂ 'ਚ ਮੈਂ ਉੱਥੇ ਵਿਦਆਊਟ ਮਨੀ ਜਿਹੜੀ ਕੱਖਾਂ ਦੀ ਸੇਵਾ ਜਿਹੜੇ ਜ਼ਹਿਰ ਦੇ ਮਰੀਜ਼ ਕਰਨ ਜਾਂਦਾ ਸੀ, ਔਰ ਮੇਰੀ ਇੰਨੀ ਉਹ ਕਰਦੇ ਸੀ ਹਿਫਾਜ਼ਤ ਕਿ ਮੈਂ ਦੱਸ ਨਹੀਂ ਸਕਦਾ। ਇਸ ਕਰਕੇ ਪੁਲਿਸ ਜਿਹੜੀ ਹੈ ਬਹੁਤ ਹੀ ਅਮਨ ਪਸੰਦ ਹੈ ਔਰ ਬਹੁਤ ਆਪਣੇ ਆਪ 'ਚ ਬਹੁਤ ਜ਼ਿਆਦਾ ਡਿਊਟੀ ਜਿਹੜੀ ਬੜੀ ਪਿਆਰ ਦੇ ਨਾਲ ਕਰਦੀ ਹੈ ਔਰ ਜ਼ਿੰਮੇਵਾਰੀ ਨਾਲ ਕਰਦੀ ਹੈ। ਇੱਥੇ ਵੀ ਮੈਂ ਦੇਖਦਾ ਜੋ ਵੀਆਈਪੀ ਆਉਂਦੇ ਨੇ, ਬੜੇ ਤਰੀਕੇ ਦੇ ਨਾਲ ਉਹ ਸਾਨੂੰ ਕਿਸੇ ਤਰ੍ਹਾਂ ਦਾ ਕੋਈ ਦੁੱਖ ਨਹੀਂ ਉਹਨਾਂ ਦਾ। ਉਹਨਾਂ ਆ ਕੇ ਸਾਨੂੰ ਸਾਰਿਆਂ ਨੂੰ, ਉਹ ਵੀਆਈਪੀ ਵੀ ਮੈਨੂੰ ਸ਼ਾਬਾਸ਼ ਦੇ ਕੇ ਜਾਂਦੇ ਹਨ, ਵੱਡੇ ਵੱਡੇ ਪੁਲਿਸ ਦੇ ਆਫੀਸਰ ਵੀ ਆਉਂਦੇ ਨੇ, ਉਹ ਵੀ ਸ਼ਾਬਾਸ਼ ਦੇ ਕੇ ਜਾਂਦੇ ਹਨ, ਕਿਉਂਕਿ ਇਹ ਸੇਵਾ ਹੈ ਗੁਰੂ ਰਾਮਦਾਸ ਸਾਹਿਬ ਦੀ ਔਰ ਬਹੁਤ ਆਪਣੀ ਡਿਊਟੀ ਆਪਣੀ ਜਿਹੜੀ ਹੈ ਤਨ ਦੇ ਧਨ ਦੇ ਨਾਲ ਕਰਦੇ ਹਨ। ਔਰ ਹਾਂਜੀ,
ਇੱਕ ਹੋਰ ਗੱਲ ਹੈ ਜੀ, ਤੁਸੀਂ ਇੱਥੇ ਬੈਠੇ ਹੋਏ ਹੋ, ਗੁਰੂ ਰਾਮਦਾਸ ਦੇ ਦਰਬਾਰ ਦੇ ਬਾਹਰ ਬੈਠੇ ਹੋਏ ਹੋ, ਸੇਵਾ ਕਰਦੇ ਪਏ ਹੋ। ਇੱਥੇ ਹਰ ਰੋਜ਼ ਲੱਖ ਇੱਕ ਲੱਖ ਤੋਂ ਵੱਧ ਬੰਦਾ ਆਉਂਦਾ ਹੈ ਨਤਮਸਤਕ ਹੋਣ ਲਈ, ਉਹ ਦੇਸ਼ ਤੋਂ ਵੀ ਆਉਂਦਾ, ਵਿਦੇਸ਼ ਤੋਂ ਵੀ ਆਉਂਦਾ। ਜਿਹੜੀ ਕੋਈ ਉਹਨੂੰ ਵੀ ਸਮੱਸਿਆ ਹੁੰਦੀ ਹੈ, ਤੁਹਾਡੇ ਕੋਲ ਪਹੁੰਚਦਾ ਹੈ। ਕਿਆ ਕਦੀ ਤੁਸੀਂ ਇਹ ਨਹੀਂ ਸੋਚਿਆ ਕਿ ਕੋਈ ਸ਼ੈਲਟਰ ਮਿਲ ਜੇ, ਕੋਈ ਜਗ੍ਹਾ ਮਿਲ ਜੇ ਜਿੱਥੇ ਬੈਠ ਕੇ ਮੈਂ ਇਸ ਗੱਲ ਦੀ ਸੇਵਾ ਕਰਦਾ ਰਵਾਂ, ਜਿਹਦੇ ਕੋਈ ਛੱਤ ਹੀ ਮਿਲ ਜੇ, ਸ਼੍ਰੋਮਣੀ ਕਮੇਟੀ ਤੁਹਾਨੂੰ ਕੋਈ ਜਗ੍ਹਾ ਦੇ ਦੇ।
ਬੇਨਤੀ ਹੈ ਤੇ ਗੁਰੂ ਰਾਮਦਾਸ ਸਾਹਿਬ ਜੀ ਆਪੇ ਹੀ ਕਿਰਪਾ ਕਰਨਗੇ। ਜਦੋਂ ਕੋਈ ਬੜੀ ਸਾਰੀ ਸੰਗਤ ਆਉਂਦੀ ਹੈ, ਫੋਰਨ ਕੰਟਰੀ ਤੋਂ ਬਹੁਤ ਲੋਕ ਆਉਂਦੇ ਹਨ, ਕਾਫੀ ਸਾਰੇ ਮੁਲਕ ਨੇ, ਯੂਕੇ ਹੈ, ਕੈਨੇਡਾ ਹੈ, ਅਮਰੀਕਾ ਹੈ, ਲੰਡਨ ਹੈ, ਆਸਟ੍ਰੇਲੀਆ ਹੈ, ਜਰਮਨ ਹੈ, ਇਟਲੀ ਹੈ। ਆਪੇ ਕਿਸੇ ਨਾ ਕਿਸੇ ਮਨ ਵਿੱਚ ਇਹ ਗੱਲ ਆ ਜਾਏਗੀ। ਔਰ ਮੇਰੀ ਕੋਈ ਮਨਸ਼ਾ ਨਹੀਂ, ਮੈਂ ਬੈਠਾ ਇੱਥੇ ਠੀਕ ਹੈ, ਜਿਸ ਤਰ੍ਹਾਂ ਸਤਿਗੁਰੂ ਜੀ ਨੇ ਮੈਨੂੰ ਬਿਠਾਇਆ, ਮੈਂ ਉਹਨਾਂ ਦਾ ਬੜਾ ਸ਼ੁਕਰਗੁਜ਼ਾਰ ਹਾਂ, ਧੰਨ ਧੰਨ ਗੁਰੂ ਰਾਮਦਾਸ ਸਾਹਿਬ ਦਾ ਔਰ ਧੰਨ ਧੰਨ ਗੁਰੂ ਰਾਮਦਾਸ ਸਾਹਿਬ ਦੇ ਸੇਵਾਦਾਰਾਂ ਦਾ, ਖਾਸ ਕਰਕੇ ਸ਼੍ਰੋਮਣੀ ਕਮੇਟੀ ਸਿੰਘ ਸਾਹਿਬ, ਮਾਨਯੋਗ ਸਿੰਘ ਸਾਹਿਬ ਜਿਹੜੇ ਹਨ ਔਰ ਮੈਨੇਜਰ ਸਾਹਿਬ ਮਾਨਯੋਗ, ਸਾਰੇ ਜਿੰਨੇ ਉਹਨਾਂ ਦੇ ਸੇਵਾਦਾਰ ਹਨ ਉਹ ਸਾਰੇ ਦਾਸ ਨਾਲ ਬੜਾ ਪਿਆਰ ਕਰਦੇ ਹਨ। ਛੋਟੇ ਛੋਟੇ ਬੱਚੇ ਵੀ ਬਹੁਤ ਪਿਆਰ ਕਰਦੇ ਹਨ ਔਰ ਬੜੇ ਤਰੀਕੇ ਦੇ ਨਾਲ ਉਹ ਬੜੇ ਪਿਆਰ ਦਿੰਦੇ ਹਨ ਔਰ ਮੈਨੂੰ ਉਹਨਾਂ ਦਾ ਪਿਆਰ ਹੀ ਬਹੁਤ ਹੈ। ਉਹ ਹਰ ਤਰ੍ਹਾਂ ਦੇ ਨਾਲ ਮੇਰਾ ਕੰਪਰੋਮਾਈਜ਼ ਕਰਦੇ ਹਨ ਜੀ।
ਸ਼ੁਕਰੀਆ ਜੀ, ਸ਼ੁਕਰੀਆ। ਸੋ ਤੁਸੀਂ ਦੇਖਿਆ ਕਿ ਵੈਦ ਰਤਨ ਸਿੰਘ ਜੀ ਜਿਹੜੇ ਕਿ ਸ਼੍ਰੀ ਹਰਮੰਦਰ ਸਾਹਿਬ ਗਲਿਆਰਾ ਦੇ ਵਿੱਚ ਬੈਠੇ ਹੋਏ ਨੇ, ਪਲਾਜ਼ੇ ਦੇ ਵਿੱਚ ਬੈਠੇ ਹੋਏ ਨੇ, ਇੱਥੋਂ ਸੇਵਾ ਕਰਦੇ ਪਏ ਨੇ, ਸੇਵਾ ਨਿਭਾਉਂਦੇ ਪਏ ਨੇ। ਪਿਛਲੇ ਕਾਫੀ ਸਮੇਂ ਤੋਂ ਅਸੀਂ ਵੇਖਦੇ ਆ ਰਹੇ ਹਾਂ ਕਿ ਇੱਥੇ ਬੈਠ ਕੇ ਉਹ ਮਰੀਜ਼ਾਂ ਦੇ ਜਿਹੜੇ ਦੁੱਖ ਤਕਲੀਫਾਂ ਨੇ ਉਹਨਾਂ ਦਾ ਹੱਲ ਕਰਦੇ ਨੇ। ਇੱਕ ਸਪੈਸ਼ਲ ਤਰ੍ਹਾਂ ਦਾ ਇਹਨਾਂ ਨੇ ਤੇਲ ਬਣਾਇਆ ਹੋਇਆ ਹੈ, ਉਹ ਤੇਲ ਦੇ ਨਾਲ ਉਹਨਾਂ ਨੂੰ ਜਿਹੜੀਆਂ ਤੇਲ ਦੀ ਮਾਲਿਸ਼ ਕਰਦੇ ਨੇ, ਕੋਈ ਦਰਦ ਹੁੰਦੀ ਹੈ ਕਿਸੇ ਨੂੰ, ਸਰਵਾਈਕਲ ਦੀ ਪੇਨ ਹੁੰਦੀ ਹੈ, ਉਹਦੇ ਦਰਦ ਦੂਰ ਹੋ ਜਾਂਦੇ ਨੇ। ਇਸ ਤੋਂ ਇਲਾਵਾ ਇੱਕ ਇਹਨਾਂ ਵੱਲੋਂ ਤੇਲ ਸਪੈਸ਼ਲ ਜਿਹੜਾ ਬਣਾਇਆ ਗਿਆ ਹੈ, ਉਹ ਬਣਾਇਆ ਗਿਆ ਹੈ ਕਿਸੇ ਨੂੰ ਅਦਰੰਗ ਹੋ ਜਾਏ ਉਹਦੇ ਲਈ ਹੈ ਸਪੈਸ਼ਲ, ਔਰ ਉਹ ਤੇਲ ਕਾਫੀ ਕੋਸਟਲੀ ਹੁੰਦਾ ਹੈ। ਪਰ ਠੀਕ ਹੈ, ਜ਼ਰੂਰਤਾਂ ਤੇ ਹੁੰਦੀਆਂ ਨੇ, ਪੈਸੇ ਤਾਂ ਜ਼ਰੂਰ ਚਾਹੀਦੇ ਹੁੰਦੇ ਨੇ, ਕਿਉਂਕਿ ਸਮਾਨ ਬਾਜ਼ਾਰ ਤੋਂ ਬਹੁਤ ਕੋਸਟਲੀ ਮਿਲਦਾ ਹੈ। ਲੋਕ ਸੇਵਾ ਕਰਵਾਉਣ ਲਈ ਤੇ ਆਉਂਦੇ ਨੇ, ਪਰ ਇਹਨਾਂ ਨਾਲ ਅੱਗੋਂ ਉਹਨਾਂ ਦੇ ਨਾਲ ਕੁਝ ਨਹੀਂ ਕਰਦੇ। ਤੁਹਾਨੂੰ ਜਿਹੜੀ ਸੰਗਤ ਤੁਹਾਡੇ ਕੋਲੋਂ ਤੇਲ ਮਾਲਿਸ਼ ਕਰਵਾਉਂਦੀ ਹੈ, ਠੀਕ ਹੋ ਕੇ ਜਾਂਦੀ ਹੈ, ਤੁਹਾਡੇ ਨਾਲ ਕੋਈ ਉਹ ਮਦਦ ਕਰਦੀ ਹੈ ਕਿ ਵੀ ਹਿੱਸਾ ਪਾਉਂਦੀ ਹੈ ਕੋਈ ਇਹਦੇ ਵਿੱਚ?
ਬੇਨਤੀ ਇਸ ਤਰ੍ਹਾਂ ਜੀ, ਮੈਂ ਕਿਸੇ ਨੂੰ ਕਹਿੰਦਾ ਨਹੀਂ, ਕੋਈ ਮੈਨੂੰ ਐਸੀ ਜ਼ਰੂਰਤ ਨਹੀਂ, ਮੇਰੀ ਸਾਰੀਆਂ ਜ਼ਰੂਰਤਾਂ ਗੁਰੂ ਰਾਮਦਾਸ ਸਾਹਿਬ ਪੂਰੀਆਂ ਕਰਦੇ ਹਨ। ਬਾਕੀ ਦੇ ਲੋਕਾਂ ਦਾ ਇਹ ਉਹਨਾਂ ਦਾ ਆਪਣਾ ਵਿਚਾਰ ਹੈ, ਮੈਂ ਇਸ ਬਾਰੇ ਉਹਨਾਂ ਨੂੰ ਕੋਈ ਨਹੀਂ ਕਵਾਂਗਾ ਕਿ ਮੈਨੂੰ ਕੋਈ ਪੈਸਾ ਦੇ ਕੇ ਜਾਓ। ਨਾ ਮੈਂ ਇੱਥੇ ਕੋਈ ਡੱਬਾ ਲਾਇਆ ਫ੍ਰੀ ਸੇਵਾ ਦੇ ਵਿੱਚ, ਆਮ ਲੋਕਾਂ ਨਾਲ ਲਾਇਆ ਹੁੰਦਾ, ਕੋਈ ਮਸਲਾ ਨਹੀਂ ਹੈਗਾ ਇਸ ਤਰ੍ਹਾਂ ਦਾ। ਮੇਰੇ ਕੋਲ ਭਾਵੇਂ ਇੱਕ ਵਾਰੀ ਜਿਹੜਾ ਆ ਕੇ, ਹਰ ਆਦਮੀ ਇੱਕ ਵਾਰੀ ਆ ਕੇ ਮੇਰੇ ਕੋਲ ਸ਼ਹਿਰ ਦਾ ਵੀ ਕੋਈ ਇੱਕ ਵਾਰੀ ਫ੍ਰੀ ਮਿਲਾ ਸਕਦਾ ਹੈ। ਇੱਕ ਵਾਰੀ ਮਿਲਾਉਣ ਦਾ ਮਤਲਬ ਇਹ ਹੈ ਕਿ ਉਹਨਾਂ ਨੂੰ ਪਤਾ ਲੱਗ ਜਾਏਗਾ ਕਿ ਇਹ ਤੇਲ ਜਿਹੜਾ ਕੰਮ ਕਰਦਾ ਹੈ। ਉਸ ਤੋਂ ਬਾਅਦ ਉਹ ਇੱਕ ਇੱਕ ਸੌ ਰੁਪਏ ਦੀ ਜਿਸ ਤਰ੍ਹਾਂ ਮੈਂ ਪੈਸੇ ਵਟਦਾ, ਉਹ ਪੈਸੇ ਮੈਂ ਜਮ੍ਹਾਂ ਕਰੀਏ ਨਾ, ਉਹਨਾਂ ਪੈਸੇ ਦਵਾਈਆਂ ਜਿਹੜੀਆਂ ਆ ਜਾਂਦੀਆਂ ਨੇ। ਜੇ ਕੋਈ ਹੋਰ ਲੋੜ ਹੋਵੇ ਤੇ ਗੁਰੂ ਰਾਮਦਾਸ ਸਾਰੀਆਂ ਹੀ ਪੂਰੀਆਂ ਕਰਦੇ ਹਨ ਜੀ।
ਸੋ ਤੁਸੀਂ ਸੁਣਿਆ ਕਿ ਜਿਹੜਾ ਤੇਲ ਬਣਾਉਂਦੇ ਨੇ, ਸਪੈਸ਼ਲ ਤਰ੍ਹਾਂ ਦਾ ਤੇਲ ਹੈ, ਉਹ ਵੱਖ-ਵੱਖ ਜੜੀ ਬੂਟੀਆਂ ਨੂੰ ਮਿਲਾ ਕੇ ਉਹਨਾਂ ਨਾਲ ਉਹਨਾਂ ਦਾ ਤੇਲ ਬਣਾਇਆ ਜਾਂਦਾ ਹੈ। ਉਹਦੀ ਅਮਾਉਂਟ ਤੱਕ ਉਹਦੇ ਵਿੱਚ ਪੈਸਾ ਤਾਂ ਜ਼ਰੂਰ ਲੱਗਦਾ ਹੈ, ਪਰ ਲੋਕਾਂ ਦੀ ਸੇਵਾ ਫ੍ਰੀ ਕਰਦੇ ਨੇ। ਪਰ ਜਿੰਨੇ ਕਿਸੇ ਨੇ ਤੇਲ ਆਪਣੇ ਨਾਲ ਲੈ ਕੇ ਜਾਣਾ ਹੈ, ਉਸ ਕੋਲ ਵਾਜਬ ਜਿਹਾ ਦਾਮ ਲਿਆ ਜਾਂਦਾ, ਇੱਕ ਸੌ ਰੁਪਏ ਦੀ ਇੱਕ ਸ਼ੀਸ਼ੀ ਦਿੱਤੀ ਜਾਂਦੀ ਹੈ ਕਿ ਉਹ ਘਰ ਵੀ ਜਾ ਕੇ ਆਪਣੀ ਮਾਲਿਸ਼ ਕਰਵਾ ਸਕੇ। ਸੋ ਪ੍ਰਭੂ ਦੇ ਘਰ ਦੀ ਸੇਵਾ ਕਰਦੇ ਪਏ ਨੇ, ਗੁਰੂ ਘਰ ਦੇ ਬਾਹਰ ਬੈਠੇ ਹੋਏ ਨੇ ਔਰ ਜਿਹੜੇ ਇੱਥੇ ਯਾਤਰੂ ਆਉਂਦੇ ਨੇ, ਜਿਸ ਨੂੰ ਕੋਈ ਤਕਲੀਫ ਹੈ, ਕਿਸੇ ਤਰ੍ਹਾਂ ਦੀ ਕੋਈ ਦਰਦ ਹੈ, ਕੋਈ ਸਰਵਾਈਕਲ ਦੀ, ਕੋਈ ਅਪੈਂਡਿਕਸ ਦੀ ਪੇਨ ਹੈ, ਉਹ ਇਹਨਾਂ ਕੋਲ ਆ ਕੇ ਮਾਲਿਸ਼ ਕਰਵਾਉਂਦਾ ਹੈ ਤੇ ਉਹ ਇਹਦੇ ਨਾਲ ਠੀਕ ਹੋ ਕੇ ਜਾਂਦਾ ਹੈ। ਸੋ ਮਹਾਰਾਜ, ਅਸੀਂ ਵੀ ਕਵਾਂਗੇ ਕਿ ਇਹਨਾਂ ਨੂੰ ਪ੍ਰਮਾਤਮਾ ਹੋਰ ਬਖਸ਼ਿਸ਼ ਦੇਵੇ ਕਿ ਇਹਨਾਂ ਨੂੰ ਕੋਈ ਬੈਠਣ ਲਈ ਜਗ੍ਹਾ ਵੀ ਮਿਲੇ, ਸ਼੍ਰੋਮਣੀ ਕਮੇਟੀ ਮਦਦ ਕਰੇ, ਹੋਰ ਕੋਈ ਮਦਦ ਕਰੇ ਕਿ ਇਹਨਾਂ ਨੂੰ ਕੋਈ ਛੱਤ ਵੀ ਮਿਲ ਜਾਏ ਜਿਹਦੇ ਨਾਲ ਇਹਨਾਂ ਨੂੰ ਥੋੜਾ ਜਿਹਾ ਆਸਰਾ ਹੋ ਜਾਏ। ਕੈਮਰਾ ਪਰਸਨ ਨਿਤੇਸ਼ ਦੇ ਨਾਲ ਜੋਤੀ ਮਹਿਲ, DainikSavera ਟੀਵੀ, ਅੰਮ੍ਰਿਤਸਰ।